ਸਰਸ਼ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਅਤੇ ਗੱਲ ਕਰਾਂਗੇ ਫਿਰੋਜ਼ਪੁਰ ਦੀ ਫਿਰੋਜ਼ਪੁਰ ਦੇ ਵਿੱਚ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਉਹਨਾਂ ਦੇ ਵੱਲੋਂ 5 ਕਰੋੜ ਦੀ ਕੀਮਤ ਦੀ 1 ਕਿਲੋ ਹਿਰਨ 7 ਲੱਖ ਦੀ ਡਰੱਗ ਮਨੀ ਸਮੇਤ 3 ਜਣਿਆਂ ਨੂੰ ਕਾਬੂ ਕੀਤਾ ਗਿਆ ਇਸ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਨਸ਼ਾ ਤਸਕਰਾ ਦੇ ਖਿਲਾਫ ਲਗਾਤਾਰ ਸਾਡੇ ਵੱਲੋਂ ਮੁਹਿੰਮਾਂ ਸ਼ੁਰੂ ਕੀਤੀ ਗਈ ਹੈ ਦੂਜੇ ਪਾਸੇ ਜਿੱਥੇ ਵੀ ਸਾਨੂੰ ਇਹਨਾਂ ਦੀ ਨਸ਼ਾ ਤਸਕਰਾ ਦੀ ਸੂਚਨਾ ਮਿਲਦੀ ਹੈ ਜਾਂ ਨਸ਼ੇ ਦੀ ਵੇਚਣ ਵਾਲੇ ਕੋਈ ਗੱਲ ਮਿਲਦੀ ਹੈ ਤਾਂ ਮੌਕੇ ਤੇ ਪਹੁੰਚ ਕੇ ਸਾਡੇ ਵੱਲੋਂ ਛਾਪਾ ਜ਼ਰੂਰ ਮਾਰਿਆ ਜਾਂਦਾ ਹੈ ਸੋ ਜਿੱਦੇ ਚੱਲਦੇ ਹੁਣ ਇਹਨਾਂ ਤਿੰਨ ਨਸ਼ਾ ਤਸਕਰਾ ਨੂੰ ਕਾਬੂ ਕੀਤਾ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਫਿਰੋਜ਼ਪੁਰ ਪੁਲਿਸ ਵੱਲੋਂ ਐਂਟੀ ਡਰੱਗਸ ਅਵੇਰਨੈਸ ਐਂਡ ਇਨਫੋਰਸਮੈਂਟ ਡਰਾਈਵ ਨੂੰ ਇੰਟੈਂਸੀਫਾਈ ਕੀਤਾ ਗਿਆ ਹੈ ਇਸ ਦੌਰਾਨ ਜਿਹੜੇ ਐਨਫੋਰਸਮੈਂਟ ਡਰਾਈਵ ਅਸੀਂ ਚਲਾ ਰਹੇ ਹਾਂ ਉਹਦੇ ਵਿੱਚ ਅਸੀਂ ਜਿੰਨੇ ਵੀ ਹੌਟਸਪੌਟਸ ਹੈ ਜਾਂ ਡਰਗ ਡਰਗ ਅਫੈਕਟਡ ਏਰੀਆਜ਼ ਹੈ ਉਹਦੇ ਵਿੱਚ ਕਾਰਵਾਈ ਕਰ ਰਹੇ ਨੇ ਤੇ ਨਾਕਾਬੰਦੀ ਕਰ ਰਹੇ ਨੇ ਇਸ ਨਾਕਾਬੰਦੀ ਦੌਰਾਨ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਨੇ ਆਜ਼ੀਰਾ ਸਬ ਡਿਵੀਜ਼ਨ ਤੇ ਵਿੱਚ ਕਮਰਸ਼ੀਅਲ ਰਿਕਵਰੀ ਰਿਕਵਰ ਕੀਤੀ ਗਈ ਹੈ ਟੋਟਲ 989 ਗ੍ਰਾਮਸ ਆਫ ਹੈਰੋਇਨ ਤੇ 7 ਲੱਖ ਡਰਗ ਮਨੀ ਰਿਕਵਰ ਕੀਤਾ ਗਿਆ ਹੈ ਇਹ ਤਿੰਨ ਬੰਦੋਤੇ ਪੋゼਸ਼ਨ ਤੇ ਵਿੱਚ ਸੀਗਾ ਇਹਦੇ ਵਿੱਚ ਤਿੰਨ ਦੋਸ਼ੀ ਨੇ ਹਰਪਾਲ ਸਿੰਘ ਤੇ ਕੁਲਦੀਪ ਸਿੰਘ ਅਤੇ ਇਕਲੀਦੀ ਪਰਮਜੀਤ ਕੌਰ ਇਨ ਤਿੰਨੋਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਸਿਟੀ ਜ਼ੀਰਾ ਦੇ ਵਿੱਚ 52/24 ਨੰਬਰ ਮੁਕਦਮਾ ਵੀ ਦਰਜ ਕੀਤਾ ਗਿਆ ਹੈ ਜੀ ਮੈਮ ਇਹਨਾਂ ਦੇ ਉੱਪਰ ਪਹਿਲਾਂ ਵੀ ਕਈ ਮੁਕਦਮੇ ਦਰਜ ਕੀ ਗਏ ਹੈ हां जी ਜਿਹੜੀ ਹੁਣ ਤੱਕ ਸਾਨੂੰ ਇਨਫੋਰਮੇਸ਼ਨ ਮਿਲੀ ਉਸ ਦੇ ਹਿਸਾਬ ਨਾਲ ਜਿਹੜਾ ਪਹਿਲਾ ਦੋਸ਼ੀ ਹੈ ਹਰਪਾਲ ਸਿੰਘ ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਨੇ ਉਹਦੇ ਉੱਪਰ ਦੋ ਮੁਕੱਦਮੇ ਦਰਜ ਨੇ ਤੇ ਜਿਹੜੀ ਲੇਡੀ ਹੈ ਪਰਮਜੀਤ ਕੌਰ ਜਿਹੜੀ ਫਿਰੋਜ਼ਪੁਰ ਦੀ ਰਹਿਣ ਵਾਲੀ ਨੇ ਜ਼ੀਰਾ ਸਬਡਿਵੀਜ਼ਨ ਦੀ ਉਹਨਾਂ ਦੇ ਉੱਪਰ ਇੱਕ ਪੁਰਾਣਾ ਮੁਕੱਦਮਾ ਦਰਜ ਹੈ ਮੈਨੂੰ ਜਿਹੜੀ ਲੇਡੀ ਹੈ ਮਤਲਬ ਇਹ ਕਿੱਥੋਂ ਲੈ ਕੇ ਆ ਰਹੇ ਸੀ ਹਿਰੋਇਨ ਔਰ ਕਿੱਥੇ ਜਾ ਰਹੇ ਸੀਗੇ ਜੀ ਬਾਈ ਆਪ ਸਾਨੂੰ ਇਨਪੁਟ ਮਿਲਾ ਸੀਗਾ ਸੀ ਕਾਫੀ ਟਾਈਮ ਸੇ ਸਾਨੂੰ ਪਤਾ ਸੀਗਾ ਕਿ ਇੱਕ ਗਿਰੋਹ ਹੈਗਾ ਜਿਹੜਾ ਉਹ ਜ਼ੀਰਾ ਸਬ ਡਿਵੀਜ਼ਨ ਦੇ ਵਿੱਚ ਐਕਟਿਵ ਹੈ ਤੇ ਜੋ ਇਸਮੇ ਹਰਪਾਲ ਸਿੰਘ ਹੈ ਉਹ ਈਸੀ ਲੇਡੀ ਦਾ ਜਵਾਈ ਸੀਗਾ ਤੇ ਅੰਮ੍ਰਿਤਸਰ ਦੇ ਰਸਤੇ ਤੋਂ ਲੈ ਕੇ ਇਹ ਹੈਰੋਇਨ ਨੂੰ ਲੈ ਕੇ ਆ ਰਹੇ ਸੀਗੇ ਤੇ ਇਹਨਾਂ ਦਾ ਮਕਸਦ ਇਸੇ ਇਥੇ ਵੇਚਣਾ ਸੀਗਾ ਤੇ ਸਾਡੀ ਪੁਲਿਸ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਕੇ ਇਨਪੁਟ ਤੇ ਉੱਪਰ ਕੰਮ ਕਰਦੇ ਹੋਏ ਤੇ ਨਾਕਾਬੰਦੀ 'ਤੇ ਸਤਾਰਕ ਚੈਕਿੰਗ ਕਰਦੇ ਹੋਏ ਇਹਨੂੰ ਫੜਿਆ ਤੇ ਇਹਨਾਂ ਦੇ ਜਿਹੜੇ ਵੀ ਮਨਸੂਬੇ ਸੀਗੇ ਉਹਨਾਂ ਨੂੰ ਨਾਕਾਮਯਾਬ ਕੀਤਾ। ਉਹ ਕ੍ਰੇਟਾ ਕਾਰ ਜਿਹੜੀ ਵਾ ਉਹ ਦੋਸ਼ੀਆਂ ਦੀ ਇਹ ਵਾ ਕਿ ਹਾਂ ਜੀ ਜਿਹੜੇ ਇਹ ਤਿੰਨ ਦੋਸ਼ੀ ਸੀਗੇ ਇਹ ਕ੍ਰੇਟਾ ਕਾਰ ਦੇ ਵਿੱਚ ਸਵਾਰ ਸੀਗੇ ਇਹਨਾਂ ਦੀ ਗੱਡੀ ਸੀਗੀ ਤੇ ਅਸੀਂ ਇਹਨੂੰ ਵੀ ਆਪਣੀ ਰਿਕਵਰ ਕੀਤਾ ਹੈ ਜੀ ਨਾ ਕੋਈ ਰਿਸ਼ਤੇਦਾਰ ਹੀ ਹਰਪਾਲ ਸਿੰਘ ਤੇ ਪਰਮਜੀਤ ਕੌਰ ਹਾਂ ਜੀ ਜਿਹੜੀ ਲੇਡੀ ਹੈ ਪਰਮਜੀਤ ਕੌਰ ਜਿਹੜੀ ਫਿਰੋਜ਼ਪੁਰ ਦੀ ਰਹਿਣ ਵਾਲੀ ਹੈ ਹਰਪਾਲ ਸਿੰਘ ਉਹਨਾਂ ਦੇ ਜਵਾਈ ਹੈ ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਜਿਹੜੇ ਕੁਲਦੀਪ ਸਿੰਘ ਹੈ ਇਹ ਮੋਗਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਇਹ ਵੀ ਫਿਰੋਜ਼ਪੁਰ ਏਰੀਆ ਦੇ ਵਿੱਚ ਸਕਰੀਏ ਸੀਗੇ ਤੇ ਡਰੱਗ ਵੇਚਣ ਦੇ ਕਾਰਬੋਨਿਕ ਉਹ ਸੀਗੇ ਸ਼ਾਮਿਲ ਸੀਗੇ ਤਿੰਨੇ ਜਿਹੜੇ ਕਿਊਜ਼ ਨੇ ਜ਼ਮਾਨਤ ਹੀ ਬਾਅਦ ਹਾਂਜੀ ਪਹਿਲਾਂ ਇਹਦੇ ਹੀ ਨਹੀਂ ਇਹਨਾਂ 'ਤੇ ਦੋ ਦੋ ਜਿਵੇਂ ਮੈਨੇ ਤਹਾਨੂੰ ਪਹਿਲੇ ਵੀ ਦੱਸਿਆ ਦੋ ਬੰਦੇ ਦੇ ਉੱਪਰ ਪਹਿਲੇ ਪਰਚਾ ਹੈਗਾ ਤੇ ਹੁਣ ਇਹ ਬਾਹਰ ਸੀਗੇ ਜੀ ਜ਼ਮਾਨ ਉਸੇ ਬਾਹਰ ਹੈ ਨਹੀਂ ਜੀ ਹੁਣ ਜਿੰਨਾ ਹੈਗਾ ਇਹਨਾਂ ਦੀ ਮਾਲਕੀ ਹੈਗੀ ਉਹ ਸ਼ਾਮਿਲ ਆਏ ਹਾਲਾਂਕਿ ਅਗਰ ਇਹਨਾਂ ਦੇ ਪਾਸ ਤੇ ਇਹਨਾਂ ਦੇ ਏਰੀਆ 'ਚ ਹੋਰ ਵੀ ਉਹ ਫਾਰਵਰਡ ਤੇ ਬੈਕਵਰਡ ਲਿੰਕੇਜਸ 'ਤੇ ਅਸੀਂ ਵਰਕਆਊਟ ਕਰ ਰਹੇ ਨੇ ਨਵੇਂ ਨਵੇਂ ਟਰੱਕੇ ਵੀ ਬੁਣਾਈ ਆ ਇਸ ਚੀਜ਼ ਨੂੰ ਵੀ ਬਾਤਿਆ ਜਾ ਰਿਹਾ ਹੈਗਾ ਜਿਹਦਾ 7 ਲੱਖ ਰੁਪਏ ਨਹੀਂ ਉਹਦਾ ਬਰਾ ਨਹੀਂ ਡੈਫੀਨਿਟਲੀ ਜੀ ਸਾਡੀ ਪ੍ਰਾਇੋਰਟੀ ਹੈ ਕਿ ਜਿਹੜੇ ਪ੍ਰੋਪਰਟੀ ਅਟੈਚਮੈਂਟ ਤੇ ਫੋਰਫੀਚਰ ਹੈਗੀ ਸਪੈਸ਼ਲੀ ਜਿਹੜੇ ਕਮਰਸ਼ੀਅਲ ਕੇਸ ਦੇ ਕਮਰਸ਼ੀਅਲ ਰਿਕਵਰੀ ਦੇ ਕੇਸਸ ਹੈ ਉਹ ਡੈਫੀਨਿਟਲੀ ਅਸੀਂ ਉਹ ਵੀਊ ਪੁਆਇੰਟ ਵੀ ਚੈੱਕ ਕਰ ਰਹੇ ਨੇ ਤੇ ਇਹਨਾਂ ਦੀ ਜੋ ਵੀ ਪ੍ਰੋਪਰਟੀ ਵਗੈਰਾ ਹੋਵੇ ਉਸ ਅਸੀਂ ਜ਼ਰੂਰ ਜ਼ਬਤ ਕਰਾਂਗੇ ਤੇ ਜਿਹੜੀ ਵੀ ਬੰਦੀ ਕਾਰਵਾਈ ਹੋਗੀ ਉਹ ਜ਼ਰੂਰ ਲਈ ਜਾਏਗੀ ਫਿਰੋਜ਼ਪੁਰ ਪੁਲਿਸ ਵਾਲੋ ਜਿੱਦਾਂ ਮਹਿਲਾ ਇਨਵੋਲਵ ਹੋ ਰਹੀਆਂ ਨੇ ਹਿਰੋਇਨ ਵੇਚਣ ਦੇ ਵਿੱਚ ਜਾਂ ਲੈ ਕੇ ਆ ਰਹੀਆਂ ਸੀ ਕੋ ਉਹ ਹਿੰਦੀ ਚਲਾਈ ਜਾ ਰਹੀ ਹੈ ਹਾਂ ਜੀ ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਸਪੈਸ਼ਲ ਮੁਹਿੰਮ ਸਟਾਰਟ ਕੀਤੀ ਗਈ ਹੈ ਨਵੇਕਲੀ ਪਹਿਲ ਉਸਮੇ ਅਸੀਂ ਦੋ ਪੱਖੀ ਕੰਮ ਕਰ ਰਹੇ ਨੇ ਨੰਬਰ 1 ਜਿਹੜੇ ਕਮਿਊਨਿਟੀ ਦੇ ਵਿੱਚ ਮਹਿਲਾਏ ਹੈ ਸਾਡੀ ਜਾਂ ਟੀਨੇਜਰਸ ਹੈ ਜਾਂ ਬੱਚੇ ਹੈਗੇ ਉਹਨਾਂ ਨੂੰ ਅਸੀਂ ਪ੍ਰੇਰਿਤ ਕਰ ਰਹੇ ਨੇ ਉਹਨੂੰ ਅਸੀਂ ਸੱਦਾ ਦੇ ਰਹੇ ਨੇ ਉਹਨੂੰ ਅਸੀਂ ਕਹਿ ਰਹੇ ਨੇ ਕਿ ਉਹ ਸਾਡੇ ਨਾਲ ਆਏ ਤੇ ਜਿਹੜੀ ਡਰੱਗਸ ਦੇ ਖਿਲਾਫ ਅਸੀਂ ਲੜਾਈ ਲੜਦੇ ਹਾਂ ਉਸਮੇ ਸਾਡੇ ਨਾਲ ਸ਼ਾਮਿਲ ਹੋ ਤੇ ਇਹਦੇ ਦੂਸਰੇ ਚਰਨ ਨੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਡਰੱਗ ਵਿਕਟਿਮਸ ਨੇ ਸਪੈਸ਼ਲੀ ਜਿਹੜੀ ਔਮਨ ਵਿਕਟਿਮਸ ਨੇ ਜਾਂ ਜਿਹੜੀ ਡਰੱਗ ਵਿਕਟਿਮਸ ਦੀ ਫੈਮਲੀਜ਼ ਹੈ ਜਿਸਮੇ ਔਮਨ ਮੈਂਬਰਸ ਹੈ ਜਿਨੂੰ ਕਿਸੇ ਵੀ ਤਰ੍ਹਾਂ ਦੀ ਰੀਹੈਬਿਲੀਟੇਸ਼ਨ ਜਾਂ ਡੀ ਐਡਿਕਸ਼ਨ ਕੋਨੋ ਵੀ ਫੈਸਿਲਿਟੇਟ ਕਰ ਰਹੇ ਹਨ ਉਹਨਾਂ ਦੇ ਨਾਲ ਇੰਟਰੈਕਸ਼ਨ ਕਰ ਰਹੇ ਨੇ ਤੇ ਇਹ ਅਸੀਂ ਅਸੈਸ ਕਰ ਰਹੇ ਨੇ ਤੇ ਉਹਨਾਂ ਦੀ ਅਸੀਂ ਆਪਣੇ ਲੈਵਲ 'ਤੇ ਕਿਵੇਂ ਮਦਦ ਕਰ ਸਕਦੇ ਨੇ ਮੈਡਮ ਜਿਹੜੀ ਇਹ ਮਹਿਲਾ ਉੱਚੀ ਪਰਮਜੀਤ ਕੌਰ ਇਹ ਐਡਿਕਟ ਹੈ ਦੇਖਿਏ ਇਹ ਹੁਣ ਅਸੀਂ ਬਿਨਾ ਅਸੈਸਮੈਂਟ ਦੇ ਨਹੀਂ ਕਹਿ ਸਕਦੇ ਇਹ ਤੇ ਦੇਖੋ ਡਾਕਟਰ ਦੀ ਜਿਹੜੀ ਵੀ ਸਲਾਹ ਹੋਗੀ ਉਸੇ ਹਿਸਾਬ ਨਾਲ ਕੰਮ ਕਿਤੇ ਨਾ ਕਿਤੇ ਮੈਡਮ ਜਿਹੜੀਆਂ ਮਹਿਲਾਵਾਂ ਵੇਚਣ ਦੇ ਵਿਚਾਰੀਆਂ ਪਹਿਲਾਂ ਹਿਸਟਰੀ ਸਮਗਲਰਸ ਹੁੰਦੇ ਸੀ ਜਾਂ ਕੁਝ ਹੁੰਦਾ ਸੀ ਕਿਤੇ ਨਾ ਕਿਤੇ ਉਹਨਾਂ ਜਿਹੜੀਆਂ ਮਹਿਲਾਵਾਂ ਵੇਚਣ ਜਾ ਰੀਆਂ ਇਹ ਕਿਤੇ ਪੰਜਾਬ ਵਾਸਤੇ ਬਹੁਤ ਵੱਡੀ ਖਤਰੇ ਦੀ ਘੰਟੀ ਦਾ ਨਹੀਂ ਦੇਖੀ ਅਸੀਂ ਅਗਰ ਫਿਗਰ ਸਟੱਡੀ ਕਰਾਂਗੇ ਤੇ ਅਸੀਂ ਇਸ ਚੈੱਕ ਵੀ ਕਰ ਰਹੇ ਸੀਗੇ ਜਿਹੜੇ 22 23 24 ਦੇ ਫਿਗਰ ਹੈ ਤੇ ਲਗਭਗ ਆਲਰੇਡੀ 50 ਮਹਿਲਾئیں ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਨਸ਼ਾ ਵੱਡੇ ਪੱਧਰ ਤੇ ਫੈਲਦਾ ਨਜ਼ਰ ਆ ਰਿਹਾ ਜਿੱਦੇ ਮੱਦੇ ਨਜ਼ਰ ਆਏ ਦਿਨ ਵੱਡੀ ਮਾਤਰਾ ਤੇ ਨਸ਼ਾ ਵੀ ਬਰਮਦ ਕੀਤਾ ਜਾ ਰਿਹਾ ਬਿਊਰੋ ਰਿਪੋਰਟ ਅਖੰਡ ਲੋਕ